500 ਕਰੋੜ ਦਾ ਮੈਡਮ ਨਵਜੋਤ ਸਿੱਧੂ ਦੇ ਮੂੰਹ ਤੋਂ ਨਿਕਲਿਆ ਤੀਰ ਲੱਗਦਾ ਵਾਪਸ ਨਹੀਂ ਮੁੜਦਾ। ਜਿੰਨੇ ਮਰਜ਼ੀ ਹੁਣ ਕਹੀ ਜਾਣ ਕਿ ਬਿਆਨ ਤਰੋੜ ਮਰੋੜ ਕੇ ਪੇਸ਼ ਕੀਤਾ, ਇਸ ਸ਼ਖਸ ਨੇ ਤਾਂ ਖੋਲ੍ਹ ਦਿੱਤੀ ਕੱਲੀ ਕੱਲੀ ਪੋਲ। ਤੁਸੀਂ ਵੀ ਸੁਣੋ, ਬਾਕੀ ਖਬਰ ਅਜੇ ਹੋਰ ਬਾਕੀ ਹੈ।
ਜੋ congress ਨੇਤਾ ਮੈਡਮ ਨਵਜੋਤ ਸਿੱਧੂ ਨੇ congress ਦੇ ਸੀਐਮ ਬਣਨ ਦੇ ਫੇਸ ਦੇ ਲਈ 500 ਕਰੋੜ ਹੋਣ ਵਾਲੀ ਗੱਲ ਕੀਤੀ ਹੈ, ਉਹ ਸੱਚ ਹੈ। ਇਹ congress ਦਾ ਕਲਚਰ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਜਾ ਰਿਹਾ ਸੀ, ਉਦੋਂ ਵੀ ਇਹਨਾਂ ਪੈਸਿਆਂ ਦੇ ਗੱਲਾਂ ਹੋਈਆਂ ਸੀ। 4-5 ਨਾਮ ਚੱਲੇ ਸੀਗੇ ਤੇ ਜਿਹਨੇ ਬੋਲੀ ਵੱਧ ਦੇਤੀ ਉਹ ਮੁੱਖ ਮੰਤਰੀ ਬਣ ਗਿਆ। ਤੇ ਉਹੀ ਮੁੱਖ ਮੰਤਰੀ ਦੇ ਘਰੋਂ ਫਿਰ ਰਿਸ਼ਤੇਦਾਰਾਂ ਦੇ ਘਰੋਂ ਪੈਸੇ ਵੀ ਮਿਲੇ, ਕਈ ਕਰੋੜਾਂ ਰੁਪਏ ਬਰਾਮਦ ਹੋਏ। ਉਹ ਕਿਸ਼ਤਾਂ ਦੇ ਹੀ ਪੈਸੇ ਸੀਗੇ ਜਿਹੜੇ ਉਹ ਬਰਾਮਦ ਹੋਏ। ਸੋ ਇਹ congress ਪਾਰਟੀ ਕਰਪਟ ਪਾਰਟੀ ਹੈ। 500 ਕਰੋੜ ਰੁਪਈਆ ਕੋਈ ਛੋਟੀ ਅਮਾਉਂਟ ਨਹੀਂ ਹੁੰਦੀ। ਤੇ ਇਹ ਪੈਸਾ ਕਿੱਥੋਂ ਕਮਾਇਆ ਜਾਂਦਾ ਹੈ, ਕਿੱਥੋਂ ਭੇਜਿਆ ਜਾਂਦਾ ਹੈ? ਯੂਪੀ ਇਲੈਕਸ਼ਨ ਲਈ ਪੈਸਾ ਮੰਗਿਆ ਜਾਂਦਾ ਸੀਗਾ, ਕਿਉਂਕਿ ਜਿਹੜੀ ਪੰਜਾਬ ਦੀ ਇਲੈਕਸ਼ਨ ਆ ਉਹਦੇ ਨਾਲ ਯੂਪੀ ਦੀ ਵੀ ਇਲੈਕਸ਼ਨ ਹੁੰਦੀ ਹੈ। ਤਾਂ ਉਹ ਪੈਸਾ ਪੰਜਾਬ ਤੋਂ ਲੈ ਕੇ congress ਲੀਡਰਸ਼ਿਪ ਯੂਪੀ ਕੰਨੀ ਇਲੈਕਸ਼ਨ ਲੜਨ ਨੂੰ ਵੀ ਭੇਜਦੀ ਰਹੀ ਹੈ। ਸੋ ਇਹੀ ਕਾਰਨ ਸੀਗੇ ਉਸ ਵੇਲੇ ਵੀ ਜਦੋਂ ਨਵਜੋਤ ਸਿੱਧੂ ਨੂੰ ਵਰਤਿਆ ਗਿਆ, ਕੈਪਟਨ ਸਾਹਿਬ ਦੇ ਖਿਲਾਫ ਵਰਤਿਆ ਗਿਆ, ਇੱਕ ਮੁਹਿੰਮ ਚਲਾਈ ਗਈ। ਪਰ ਜਦੋਂ ਪੈਸਿਆਂ ਦੀ ਗੱਲ ਆਈ ਤਾਂ ਮੇਰੇ ਹਿਸਾਬ ਨਾਲ ਸਿੱਧੂ ਸਾਹਿਬ ਕੋਲ ਪੈਸੇ ਘੱਟ ਪੈ ਗਏ ਸੀ ਤੇ ਚੰਨੀ ਸਾਹਿਬ ਦੀ ਕਮਿਟਮੈਂਟ ਵੱਧ ਗਈ ਸੀ। ਉਹ ਦਰਦ ਵੀ ਜਿਹੜੀ ਮੈਡਮ ਸਿੱਧੂ ਆ ਉਹਦੇ ਮੁਖ ਤੋਂ ਝਲਕਿਆ, ਪਰ ਇਹ ਗੱਲ ਸੱਚ ਹੈ ਜਿਹੜੀ ਉਹਨਾਂ ਨੇ ਬਿਆਨ ਕਰਤੀ।
ਰਾਜਾ ਵੜਿੰਗ, ਸੁਨੀਲ ਜਾਖੜ, ਪ੍ਰਤਾਪ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਵਨੀਤ ਬਿੱਟੂ, ਇਹ ਲੋਕ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ। ਤੁਹਾਨੂੰ ਪਤਾ ਹੋਵੇਗਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਬਣੇ ਸਨ, ਦੁਪਹਿਰ ਤੋਂ ਹੀ ਬਿਆਨ ਆਉਣੇ ਸ਼ੁਰੂ ਹੋ ਗਏ ਸਨ ਕਿ ਦੇਖਣ ਕਿਸੇ ਨੂੰ ਗਏ, ਰੁਪਈਆ ਕਿਸੇ ਨੂੰ ਦੇ ਦਿੱਤਾ, ਮੰਗੀ ਕਿਸੇ ਨਾਲ ਗਈ ਤੇ ਤੋਰ ਕਿਸੇ ਨਾਲ ਦਿੱਤੀ। ਭਾਵ ਕਿ ਪ੍ਰਤਾਪ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਵਨੀਤ ਬਿੱਟੂ, ਸੁਨੀਲ ਜਾਖੜ ਨੂੰ ਛੱਡ ਚਰਨਜੀਤ ਸਿੰਘ ਚੰਨੀ ਦਾ ਜਨਮ ਹੋਇਆ ਮੁੱਖ ਮੰਤਰੀ ਦੇ ਰੂਪ ਵਿੱਚ। ਹੌਲੀ ਹੌਲੀ ਸੁਨੀਲ ਜਾਖੜ ਤੇ ਰਵਨੀਤ ਬਿੱਟੂ ਦਾ ਦਰਦ ਜਿਹੜਾ ਉਹ ਬਾਹਰ ਆਇਆ। ਰਵਨੀਤ ਬਿੱਟੂ ਨੇ ਤਾਂ ਕੁਝ ਸਮਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਪਾਰਲੀਮੈਂਟ ਵਿੱਚ ਕਿ ਚਰਨਜੀਤ ਸਿੰਘ ਚੰਨੀ ਸਭ ਤੋਂ ਕਰਪਟ ਬੰਦਾ। ਤੁਸੀਂ ਵੀ ਸੁਣੋ।
और ये इस चन्नी की ये अपनी जायदाद पूछे इनको, ये आप गरीबी की बात कर रहे हैं?
बैठो, बैठो।
अगर सारे पंजाब से सबसे अमीर आदमी ये ना हो और सबसे करप्ट ना हो, मैं अपना नाम बदल दूंगा। हजारों करोड़ का मालिक ये चरणजीत चन्नी है।
ਕਿਉਂਕਿ ਉਹਨਾਂ ਨੂੰ ਛੱਡ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਦੀ ਕੁਰਸੀ ਕਿਵੇਂ ਲੈ ਗਿਆ, ਇਹ ਤਾਂ ਜਾਖੜ ਸਾਹਿਬ ਦੇ ਲੁਕਵੇਂ ਸ਼ਬਦਾਂ ਵਿੱਚ ਬਿਆਨ ਕਰ ਹੀ ਦਿੱਤਾ। ਉਹਨਾਂ ਨੇ ਲੁਕਵੇਂ ਸ਼ਬਦਾਂ 'ਚ ਚੰਨੀ ਤੇ ਨਿਸ਼ਾਨਾ ਸਾਧਿਆ ਤੇ ਆਪਣਾ ਦੁੱਖ ਵੀ ਬਿਆਨ ਕਰ ਦਿੱਤਾ। ਰਵਨੀਤ ਬਿੱਟੂ ਜੀ ਤਾਂ ਜਲਦੀ ਹੀ ਕਲਪ ਗਏ ਸਨ। ਉਹਨਾਂ ਨੇ ਤਾਂ ਪਾਰਲੀਮੈਂਟ ਵਿੱਚ ਸਿੱਧਾ ਠੋਕ ਕੇ ਕਹਿ ਦਿੱਤਾ ਸੀ ਕਿ ਇਹ ਸਭ ਤੋਂ ਕਰਪਟ ਬੰਦਾ, ਇਹਦੇ ਕੋਲ ਪੈਸਾ ਬਹੁਤ ਆ, ਪੰਜਾਬ ਦਾ ਸਭ ਤੋਂ ਅਮੀਰ ਬੰਦਾ। ਸ਼ਾਇਦ ਰਵਨੀਤ ਬਿੱਟੂ ਦੇ ਦਿਲ ਵਿੱਚ ਇਹੀ ਗੱਲ ਰੜਕ ਰਹੀ ਹੋਵੇਗੀ ਕਿ 350 ਕਰੋੜ ਦੇ ਕੇ ਸਾਡੇ ਉੱਪਰ ਬਹਿ ਗਿਆ।
ਹੁਣ 500 ਕਰੋੜ ਵਾਲੀ ਗੱਲ ਤੇ ਪੋਚੇ ਪੈਣਗੇ, ਜਨਤਾ ਨੂੰ ਮੂਰਖ ਬਣਾਇਆ ਜਾਵੇਗਾ, ਜਦ ਕਿ ਜਨਤਾ ਸਮਝ ਚੁੱਕੀ ਹੈ ਕਿ ਕੁਰਸੀ ਮੁੱਖ ਮੰਤਰੀ ਦੀ ਕਿਵੇਂ ਮਿਲਦੀ ਆ congress ਵਿੱਚ। ਨਹੀਂ ਤਾਂ ਐਵੇਂ ਨਹੀਂ ਸਾਰਿਆਂ ਨੂੰ ਪਿੱਛੇ ਛੱਡ ਕੇ ਕੈਪਟਨ ਸਾਹਿਬ ਚੁੱਪਚਾਪ ਆ ਕੇ ਮੁੱਖ ਮੰਤਰੀ ਦੀ ਕੁਰਸੀ ਤੇ ਬਹਿ ਜਾਂਦੇ ਸੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।